ਆ ਪੱਥਰ ਜਿਹਾ ਪਰਾਂ ਹਟਾ ਦੇ, ਉੱਤੋਂ ਖੋਲ ਦੇ ਪਹਿਲਾਂ। ਅੱਜ ਕੰਮ ਕੱਢਦਾ ਕਿ।
ਬਸ ਠੀਕ।
ਹਾਂ ਚਲ, ਕਾਲੇ ਦੀ ਮਿਹਨਤ ਆ।
ਕਾਲੇ ਦੀ ਮਿਹਨਤ ਕੰਮ ਆ ਗਈ।
ਕਾਲਾ ਕਿ ਨਾ ਕਹਿੰਦਾ ਤੇ ਆਪਾਂ ਇੱਧਰ ਆਉਣਾ ਹੀ ਨਹੀਂ।
ਪਾਣੀ ਬੜਾ ਕਰੀ ਹੈ।
ਪਾਣੀ ਆ ਇੱਧਰ ਡਰਦਿਆਂ ਵੜਨਾ ਨਹੀਂ ਕਿਸੇ ਨੇ ਭੈਣ ਚ।
ਐ ਸੱਚੇ ਮਰਾ ਤੁਰਿਆ ਫਿਰਦਾ।
ਹਾਂ, ਅੱਛਾ, Very good.
ਵੈਰੀ ਗੁੱਡ।
ਜਦ ਅੱਜ ਕਿੰਨੀ ਤਰੀਕ ਆ?
ਅੱਜ ਹੈਗੀ ਬਾਰਾਂ।
ਓਏ, ਕੱਲ ਦੀ ਦਿਹਾੜੀ ਆ ਹਨਾ,
ਇਹਦੇ
ਚੌਦਾਂ ਤਰੀਕ ਆਉਣ ਵਾਲੀ ਆ ਹੈਂ, ਫਿਰ ਪਾਰਟੀ ਚੱਲੂ। ਹੈਂ,
ਕੋਈ ਡਰਮ ਡਰਮ ਲੱਭੋ,
ਡਰਮ ਲੱਭੋ, ਫਿਰ ਪਾਰਟੀਆਂ ਆਪੇ ਹੋ ਜਾਣੀਆਂ।
ਤੋੜ ਦੇ ਥਾਂ।
ਤੋੜ ਦੇ ਖਾਂ। ਇਹ ਜਾਂਦਾ ਕੁੜੀ ਆ ਦਰਿਆ ਪੂਰਾ ਕੇ ਆਉਣ ਦੇ ਪਾਉ।
ਚੱਲ ਆ ਜਾ ਭਰਾਵਾ। ਕੌਣ?
ਬਹੁਤ ਸ਼ੈਤਾਨ ਇਹ ਤਾਂ ਵਿੱਚ ਲਿਆ ਕੇ ਈਨ ਮਨਾਉਂਦਾ ਤੇ ਵਿੱਚ ਲਿਆ ਕੇ ਈਨ ਮਨਾਉਂਦਾ ਤੇ ਜਾਣ ਕੇ ਹਿਲਾਉਂਦਾ। ਕਹੀ ਹੁੰਦੀ ਨਾ ਇਦਾਂ ਕਰ, ਆਹ ਜਿਹੜੀ ਮਿੱਟੀ ਆ ਨਾ, ਇਹ ਵਿੱਚ ਸੁੱਟੀ ਜਾ, ਉਹ ਪੱਥਰ ਮਾਰ ਵਿੱਚ ਵਗਾ ਕੇ ਭੈਣ ਚੋ।
ਸਹੀ ਹੈ ਫਿਰ ਫਿਰ ਇਹ ਸੂਆ ਮਾਰ ਦੇ।
ਹਾਂ, ਨਹੀਂ ਸੂਆ ਤੇ ਹਾਂ ਹਾਂ, ਇੱਧਰਲੀ ਮਿੱਟੀ ਸੁੱਟ ਦੇ ਵਿੱਚ, ਪੂਰੀ ਤਰ੍ਹਾਂ ਨਸ਼ਟ ਕਰ ਦੇ।
ਇਦਾਂ ਨਾਲ ਹੀ।
ਹੂੰ, ਹੋ ਗਿਆ ਕੰਮ ਕੇ।
ਹਾਂ, ਇੱਥੇ ਪੈਰ ਮਾਰੋ ਨਾ ਇੱਥੇ ਥੱਲੇ ਥੱਲੇ।
ਪਾ ਦੇ ਮਿੱਟੀ ਮੁੱਟੀ ਇੱਧਰੋਂ ਨਾ ਪਾ, ਇੱਧਰ ਜਾਣ ਦੇ ਦਰਿਆ ਦੇ ਵਿੱਚ। ਠੀਕ। ਮੈਂ ਅੱਗੇ ਜਾਣ ਡਿਆ ਤੇ ਉੱਥੇ ਵੇਖਿਆ ਮੈਂ ਸਮੈਲ ਇੱਥੇ ਵੀ ਆਉਣ ਡਈ ਆ ਤੇ ਨਿਕਲ ਉੱਥੇ ਵੀ ਆਈ। ਇੱਕ ਆਹ ਹੋ ਗਈ, ਇੱਕ ਉਹ, ਦੋ ਹੋ ਗਈਆਂ।
ਸਮੈਲ ਆਉਣ ਡਈ
ਹਾਂ,
ਆ। ਵਿੱਚ ਕੀ ਆ?
ਆਹ ਵਿੱਚ ਪਾ ਦੇ ਮਿੱਟੀ ਮੁੱਟੀ ਪਾ ਦੇ ਵਿੱਚ, ਨਸ਼ਟ ਕਰ ਦੇ ਪੂਰੀ।
ਆ ਦੇ ਇਹਦੇ ਪਰਲੇ ਬੰਨੇ।
ਉਹ ਤਰਪਾਲ ਕੱਢ ਲੈ ਬਾਹਰ, ਉਦੋਂ ਵੇਖ ਕਿੰਨਾ ਨਿਕਲਦਾ ਮਾਲ।
ਬਸ ਠੀਕ ਆ, ਆ ਜਾ, ਕੋਈ ਨੀ।
ਸਾਲੇ ਇੱਥੇ ਕਿ ਵੇਖੋ, ਦੋ ਕੁ ਤਾਂ ਲੱਭ ਗਈਆਂ ਤਰਪਾਲਾਂ। ਤਰਪਾਲਾਂ ਚੁੱਕੀ ਜੋ ਆ, ਖਿੱਚ ਲੋ ਤਾਂ।
ਚਲਾਓ ਕੱਢੀ ਜਾਓ। ਜਾਂਦੇ ਆ ਜਾ ਪੁੱਤ, ਠੀਕ ਆ। ਹਾਂ ਭਾ, ਆ ਬਣਾਇਆ ਭਾ।
ਚੱਲ ਡੋਲ ਦੇ, ਇਹ ਤੋਂ ਵੱਢ ਦੇ।
ਕਹੀ ਹੁੰਦੀ ਨਾ ਆਹ ਡੰਡਾ ਦਵਾਂ।
ਲਿਆ ਡੰਡਾ ਸੂਆ ਮਿਲਦੇ ਪਸ਼ੂ ਆਪਣੇ ਸੂਆ।
ਹਾਂ ਹਾਂ, ਸੂਆ ਪਿਆ।
ਕਿੱਥੇ ਸੂਆ?
ਇੱਥੇ ਮੈਂ ਰੱਖਿਆ ਉਹ ਜਿੱਥੇ ਪੈਂਟ ਤੇ ਲੱਗ।
ਹੋ ਗਿਆ ਕੰਮ ਪੂਰਾ ਹੈ।
ਹੂੰ, ਆ ਚੱਲਣੀ ਪੂਰੀ।
ਬਣੀ ਆ ਕੇ।
ਤਾਂ ਥੱਲੇ ਮੋਰੀ ਕਰਦੇ, ਕੱਢ ਦੇ, ਆ ਚੱਲੀ ਨਿਕਲ ਬੋਲ ਥੱਲੇ ਮੋਰੀ ਕਰਦੇ ਵਿੱਚ ਯਾਰ, ਥੱਲੇ ਵਾਲੇ ਬੰਨੇ ਬੰਡ ਹੀ ਨਾ।
ਹਾਲ। ਤਰਪਾਲ। ਹਾਂ।
ਭਾਈ ਮੂੰਹ ਕਰੋ ਇਹਨੂੰ ਮੋਰਾ। ਉਹ ਮੋਰੀ ਕਰਦੇ ਉਦਾਂ।
ਉਹਨੇ ਮੋਰੀ ਉਦੋਂ
ਧੱਕ ਤੇ ਥੱਲੇ ਸੂਆ ਯਾਰ।
ਉਦੋਂ ਨਹੀਂ ਜਾਣੀ ਜੇ ਤੁਸੀਂ ਮੋਰੀ ਕਹਿਣ ਦੇ। ਕਹੀ ਹੈ ਨਹੀਂ ਨਾ, ਕਹੀ ਨਾ ਸੂਤ ਹੁੰਦਾ ਕੰਮ।
ਕਈ ਰੱਖੀ ਹੈ ਉਹਦੇ ਵਿੱਚ, ਰੱਖੀ ਬੇੜੀ ਚ ਰੱਖੀ ਹੈ। ਚੱਲ ਠੀਕ ਆ, ਆ ਜਾ ਯਾਰ। ਫੜ ਲੈ, ਫੜ ਤਰਪਾਲ ਫੜ, ਚੱਲੀਏ, ਬਸ ਕਰ।
ਆ ਜਾਓ, ਆ ਜਾਓ। ਵੇਖ ਲੈਨੇ ਆ।
ਉਹ ਭੌਜੀ ਆ।
ਲਿਆਓ ਮੈਂ ਕਰ ਦਿੰਦਾ।
ਫੋਲੋ ਫੋਲੋ। ਚਾ ਬੜੀ ਬੰਦ ਕਰ।